ਹਾਂਜੀ, ਮੇਰੇ ਚੈਨਲ ਤੇ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਅੱਜ ਤੁਹਾਨੂੰ ਇੱਕ ਜਮਾਂ ਹੀ ਸੌਖੇ ਤਰੀਕੇ ਦੇ ਨਾਲ ਗੁੰਮ ਲੈਸ ਲਗਾਉਣ ਦਾ ਤਰੀਕਾ ਦੱਸਦੀ ਹਾਂ। ਜਿਵੇਂ ਜਮਾਂ ਹੀ ਅਣਜਾਣ ਭੈਣਾਂ ਹੁੰਦੀਆਂ, ਉਹ ਪੂਰੀ ਫਿਨਿਸ਼ਿੰਗ ਦੇ ਨਾਲ ਇਹ ਲੈਸ, ਤੇ ਮੈਂ ਤੁਹਾਨੂੰ ਇਹ ਲਗਾ ਕੇ ਦੱਸਦੀ ਹਾਂ। ਤੇ ਜਮਾਂ ਆਹ ਦੇਖੋ ਜੀ, ਇੱਕ ਪਾਸੇ ਮੈਂ ਲਗਾ ਲਈ ਆ, ਦੇਖੀ ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਆ। ਦੇਖੋ ਜੀ, ਬਿਨਾਂ ਲਾਈਨਿੰਗ ਵਾਲਾ ਸੂਟ ਆ ਇਹ, ਤੇ ਦੇਖੋ ਜੀ ਕਿੰਨੀ ਫਿਨਿਸ਼ਿੰਗ ਆਈ ਹੈ ਇਸ ਦੀ। ਤੇ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ ਕਿਵੇਂ ਲਗਾਈ ਆ। ਜੇ ਤੁਹਾਨੂੰ ਇਹ ਚੰਗਾ ਲੱਗਿਆ ਤਰੀਕਾ ਤਾਂ ਜ਼ਰੂਰ ਲਾ ਕੇ ਦੇਖਣਾ। ਮੈਂ ਉੱਪਰੋਂ 1 ਇੰਚ ਛੱਡ ਕੇ ਲੈਸ ਲਗਾ ਲਈ ਆ। ਲੈਸ ਕਮੀਜ਼ ਦਾ ਸਿੱਧਾ ਪਾਸਾ ਸਾਈਡ ਤੇ ਧਰ ਲਿਆ, ਤੇ ਸਾਈਡ ਤੇ ਧਰ ਕੇ ਮੈਂ ਲੈਸ ਦਾ ਮੂੰਹ ਇੱਧਰ ਨੂੰ ਅਟੈਚ ਕਰਿਆ ਜੀ, ਐਸ ਲੋਟ ਇੱਧਰਲੇ ਪਾਸੇ ਅਟੈਚ ਕਰਿਆ। ਤੇ ਇੰਨਾ ਕੁ ਕੱਪੜਾ ਮੈਂ ਥੱਲੇ ਮੈਂ ਆਹ ਟੱਕ ਲਗਾ ਲਿਆ। ਆਪਾਂ ਟੱਕ ਦੇ ਥੋੜ੍ਹਾ ਜਿਹਾ ਇੱਧਰਲੇ ਪਾਸੇ ਲੈਸ, ਮਾੜਾ ਜਿਹਾ ਇੱਧਰਲੇ ਪਾਸੇ ਲੈਸ ਰੱਖਣੀ ਆ, ਤੇ ਇੱਥੋਂ ਵੀ ਥੋੜ੍ਹਾ ਜਿਹਾ ਛੱਡ ਕੇ ਚਾਕ ਤੋਂ ਇੱਧਰਲੇ ਪਾਸੇ ਲੈਸ ਰੱਖਣੀ ਆ ਥੋੜ੍ਹੀ ਜਿਹੀ। ਤੇ ਇਸ ਤਰ੍ਹਾਂ ਮੈਂ ਲੈਸ ਨੂੰ ਹਾਂ ਲਗਾ ਰਹੀ ਹਾਂ ਲੈਸ, ਤੁਸੀਂ ਪੂਰੇ ਧਿਆਨ ਨਾਲ ਦੇਖ ਲਿਓ। ਤੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਫਿਰ ਆਪਾਂ ਹੋਰ ਵੀ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਕਹਿਣ ਤੇ, ਵਧੀਆ ਵਧੀਆ ਡਿਜ਼ਾਈਨਦਾਰ। ਤੇ ਆ ਦੇਖੋ, ਮੈਂ ਲੈਸ ਲਗਾ ਲਈ ਆ ਚਾਕ ਦੇ ਉੱਪਰ। ਤੇ ਇਹਦੇ ਲੈਸ ਦਾ ਪਤਾ ਹੁਣ ਤੁਸੀਂ ਕੀ ਕਰੂੰਗੀ ਮੈਂ? ਤੇ ਇਹ ਲੈਸ ਨੂੰ ਮੈਂ ਇਹਦਾ ਪਾਸਾ ਲੈਸ ਦਾ ਸਿੱਧਾ ਹੈ ਉੱਪਰ, ਤੇ ਆਹ ਕਮੀਜ਼ ਦਾ ਵੀ ਸਿੱਧਾ ਹੈ ਪਾਸਾ। ਤੇ ਇਹ ਲੈਸ ਨੂੰ ਜਿਹੜਾ ਮੈਂ ਆਹ ਜਗ੍ਹਾ ਛੱਡੀ ਸੀ, ਇਹਨੂੰ ਪਾਸਾ ਚੱਕ ਕੇ ਲੈਸ ਦਾ ਆਪਾਂ ਐਂ ਕਰਕੇ ਉਲਟਾ ਦੇਣਾ। ਓਕੇ, ਛੱਡੀ। ਆਹ ਦੇਖੋ ਜੀ, ਇੱਧਰ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਿੰਦੀ ਹਾਂ। ਦੇਖੋ, ਐਂ ਮੈਂ ਲੈਸ ਲਗਾ ਲਈ, ਉਹਨੂੰ ਲੈਸ ਨੂੰ ਲਗਾ ਕੇ ਆਪਾਂ ਐਂ ਪਾਸਾ ਉਲਟਾ ਦੇਣਾ। ਪਾਸਾ ਉਲਟਾ ਕੇ ਆਪਾਂ ਜਿਹੜਾ ਟੱਕ ਲਾਇਆ ਇਹਦੇ ਉੱਪਰ ਰੱਖ ਦੇਣਾ ਉਹਨੂੰ। ਆਹ ਦੇਖੋ, ਉਲਟਾ ਕੇ ਪਾਸਾ ਆਪਾਂ ਉੱਤੇ ਸਿਲਾਈ ਲਾ ਦੇਣੀ ਆ ਸਾਰੇ ਦੇ। ਆਪਾਂ ਇੱਧਰ ਕੱਪੜਾ ਉਨਾ ਛੱਡਣਾ ਜਿੰਨਾ ਕਿ ਆਪਾਂ ਤਰਪਾਈ ਕਰਨਾ। ਤਰਪਾਈ ਵਾਲਾ ਕੱਪੜਾ ਆਪਾਂ ਇਹਦੀ ਤਰਪਾਈ ਹੋ ਜਾਣੀ ਆ, ਕੋਈ ਬਲ ਨਹੀਂ ਪੈਂਦਾ ਅੰਦਰਲੇ ਪਾਸੇ, ਪੂਰੀ ਫਿਨਿਸ਼ਿੰਗ ਆਊਗੀ। ਆਹ ਦੇਖੋ ਜੀ, ਤੇ ਆਹ ਦੇਖੋ ਜੀ, ਮੈਂ ਕਰਕੇ ਪਾਸਾ ਉਲਟਾ ਰਹੀ ਹਾਂ ਲੈਸ ਦਾ। ਪਾਸਾ ਉਲਟਾ ਕੇ ਬਸ ਇਸ ਤਰ੍ਹਾਂ ਆਪਾਂ ਲੈਸ ਲਗਾ ਰਹੇ ਹਾਂ। ਜੇ ਕਿਸੇ ਨੂੰ ਇਹ ਮੇਰਾ ਤਰੀਕਾ ਵਧੀਆ ਲੱਗਿਆ ਤਾਂ ਜ਼ਰੂਰ ਮੇਰੀਆਂ ਭੈਣਾਂ ਨੇ ਟਰਾਈ ਕਰਕੇ ਦੇਖਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਹੋਰ ਵੀ ਵੀਡੀਓ ਨਵੀਆਂ ਨਵੀਆਂ ਲੈ ਕੇ ਆਇਆ ਕਰਾਂਗੇ ਡਿਜ਼ਾਈਨਾਂ ਦੀਆਂ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰੇ ਚੈਨਲ ਨੂੰ, ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਕਿਉਂਕਿ ਇਹ ਮੈਂ ਚੈਨਲ ਨਵਾਂ ਬਣਾਇਆ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖੋ ਜੀ, ਮੈਂ ਤੁਹਾਨੂੰ ਹੁਣ ਕਰਕੇ ਦਿਖਾ ਰਹੀ ਹਾਂ। ਆਹ ਦੇਖੋ ਜੀ, ਪਾਸਾ ਉਲਟਾਉਣ ਦੇ ਨਾਲ ਆਹ ਦੇਖੋ ਜੀ, ਚਾਕਾਂ ਕੋਲੋਂ ਇਸ ਤਰ੍ਹਾਂ ਹੋ ਜਾਣਾ। ਤੇ ਆਹ ਜਿਹੜਾ ਆਪਾਂ ਕੱਪੜਾ ਇਸ ਤਰ੍ਹਾਂ ਇਹਨੂੰ ਚੱਕ ਕੇ ਜਿੰਨਾ ਵੀ ਤਰਪਾਈ 'ਚ ਲਿਆ, ਆਪਾਂ ਐਂ ਕਰਕੇ ਤਰਪਾਈ ਕਰ ਸਕਦੇ ਹਾਂ। ਪੂਰੀ ਫਿਨਿਸ਼ਿੰਗ ਨਾਲ ਤਰਪਾਈ ਹੋਊਗੀ। ਤੇ ਇੱਧਰ ਫਿਨਿਸ਼ਿੰਗ ਦੇਖੋ ਜੀ ਇਹਦੀ, ਕਿਸੇ ਪਾਸੇ ਕੋਈ ਵਲ ਨਹੀਂ ਪੈਣਾ, ਕੋਈ ਖਿੱਚ ਨਹੀਂ ਪੈਣੀ, ਕੋਈ ਕੱਪੜਾ ਨਹੀਂ ਇਕੱਠਾ ਹੁੰਦਾ। ਦੇਖੋ ਜੀ, ਆਟੋਮੈਟਿਕ ਹੀ ਕਿੰਨੀ ਸਫਾਈ ਆਉਂਦੀ ਆ। ਤੇ ਇਸੇ ਤਰ੍ਹਾਂ ਜ਼ਰੂਰ ਲਗਾ ਕੇ ਦੇਖਣਾ, ਜਿਹਨੂੰ ਮੇਰਾ ਇਹ ਤਰੀਕਾ ਚੰਗਾ ਲੱਗਿਆ ਤੇ ਇਸੇ ਤਰ੍ਹਾਂ ਜ਼ਰੂਰ ਲਗਾ ਕੇ ਦੇਖਣਾ ਇੱਕ ਵਾਰੀ। ਤੇ ਜੇ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ, ਧੰਨਵਾਦ।